ਇੱਥੋਂ ਤੁਸੀਂ ਨੇੜੇ ਬੈਠੇ ਹੋ, ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਪੰਡਤ ਕਿਰਪਾ ਰਾਮ ਕਸ਼ਮੀਰ ਤੋਂ 400 ਪੰਡਤਾਂ ਦਾ ਵਫਦ ਲੈ ਕੇ ਆਇਆ। ਜਦੋਂ ਅਨੰਦਪੁਰ ਸਾਹਿਬ ਪਹੁੰਚਿਆ, ਉਹਨੇ ਅਨੰਦਪੁਰ ਸਾਹਿਬ ਵੜਦਿਆਂ ਘਾਹ ਦੀਆਂ ਤਿੜਾਂ ਤੋੜ ਲਈਆਂ। ਗੁਰੂ ਦੇ ਦਰਬਾਰ ਵਿੱਚ ਵੜਨ ਲੱਗਿਆਂ ਸਭ ਪੰਡਤਾਂ ਨੇ ਮੂੰਹ ਵਿੱਚ ਘਾਹ ਦੀਆਂ ਤਿੜਾਂ ਪਾਈਆਂ ਨੇ, ਹੱਥ ਜੁੜੇ ਹੋਏ ਨੇ, ਚਰਨਾਂ ਵਿੱਚ ਝੁਕ ਗਏ। ਪੰਡਤ ਕਿਰਪਾ ਰਾਮ ਧਾਹਾਂ ਮਾਰ ਕੇ ਰੋਣ ਲੱਗ ਪਿਆ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤਖਤ ਸਿੰਘਾਸਣ ਤੋਂ ਉੱਠੇ, ਰੋਂਦੇ ਹੋਏ ਕਿਰਪਾ ਰਾਮ ਦੀਆਂ ਅੱਖਾਂ ਪੂੰਝੀਆਂ। ਪਾਤਸ਼ਾਹ ਨੇ ਕਿਹਾ, ਭਾਈ ਆ ਮੂੰਹ ਵਿੱਚ ਘਾਹ ਦੀਆਂ ਤਿੜਾਂ ਕਿਉਂ ਪਾਈਆਂ ਨੇ? ਕੀ ਗੱਲ, ਕੱਢ ਦਿਓ ਮੂੰਹ ਚੋਂ ਘਾਹ। ਕਿਰਪਾ ਰਾਮ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ, ਅਸੀਂ ਗਊਆਂ ਬਣ ਕੇ ਤੁਹਾਡੀ ਸ਼ਰਨ ਵਿੱਚ ਅੱਜ ਪਾਤਸ਼ਾਹ ਆਗਿਆ ਲੈਣ, ਤੁਹਾਡੀ ਮਦਦ ਲੈਣ। ਪਾਤਸ਼ਾਹ, ਤੁਹਾਡੀ ਸ਼ਰਨ ਵਿੱਚ ਆਏ, ਸਾਡੀ ਮਦਦ ਕਰੋ। ਸਾਡਾ ਤਿਲਕ ਜੰਜੂ ਖਤਰੇ ਵਿੱਚ ਹੈ। ਪਾਤਸ਼ਾਹ, ਕੰਛੀ ਵਿੱਚੋਂ ਸਭ ਪੰਡਤ ਮੁਕਾ ਦਿੱਤੇ ਨੇ। ਕੰਛੀ ਵਿਦਵਾਨਾਂ ਦਾ ਗੜ੍ਹ ਰਿਹਾ। ਪੰਜਵੇਂ ਪਾਤਸ਼ਾਹ ਖੁਦ ਸਿੱਖਾਂ ਨੂੰ ਘੱਲਦੇ ਰਹੇ ਉੱਥੇ ਵਿੱਦਿਆ ਪੜ੍ਹਨ ਵਾਸਤੇ। ਪਾਤਸ਼ਾਹ, ਕੰਛੀ ਦੇ ਮੰਦਰ ਬੰਦ ਹੋ ਗਏ, ਅਯੁੱਧਿਆ ਦੇ ਮੰਦਰ ਨੂੰ ਜਿੰਦਾ ਲੱਗ ਗਿਆ, ਜਗਨਨਾਥਪੁਰੀ ਦਾ ਮੰਦਰ ਬੰਦ ਕਰ ਦਿੱਤਾ ਹੈ। ਹੇ ਗੁਰੂ ਤੇਗ ਬਹਾਦਰ ਮਹਾਰਾਜ, ਹੁਣ ਕੰਛੀ ਤੋਂ ਬਾਅਦ ਔਰੰਗਜ਼ੇਬ ਨੇ ਆਪਣੇ ਜ਼ਾਲਮ ਸੂਬੇਦਾਰ ਕਸ਼ਮੀਰ ਘੱਲ ਦਿੱਤੇ ਨੇ। ਪਾਤਸ਼ਾਹ, ਹੁਣ ਕਸ਼ਮੀਰੀ ਪੰਡਤਾਂ ਤੇ ਤਸ਼ੱਦਦ ਹੋ ਰਿਹਾ ਹੈ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਹੇ ਗੁਰੂ ਤੇਗ ਬਹਾਦਰ ਮਹਾਰਾਜ, ਤਰਸ ਕਿਰਪਾ ਕਰੋ, ਸਾਡੇ ਤਿਲਕ ਜੰਜੂ ਦੀ ਰੱਖਿਆ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਮਰ ਉਦੋਂ 9 ਵਰ੍ਹਿਆਂ ਦੀ ਹੈ। ਇਤਿਹਾਸ ਕਹਿੰਦਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਉੱਠ ਕੇ ਪੰਡਤ ਕਿਰਪਾ ਰਾਮ ਦੇ ਹੰਝੂ ਪੂੰਝੇ, ਬਾਂਹ ਪਕੜ ਕੇ ਗਲ ਨਾਲ ਲਾ ਕੇ ਕਿਹਾ, ਪੰਡਤ ਕਿਰਪਾ ਰਾਮ, ਵਿਸ਼ਵਾਸ ਰੱਖਿਓ, ਤੁਸੀਂ ਸ਼ਰਨ ਵਿੱਚ ਗੁਰੂ ਨਾਨਕ ਦੇ ਘਰ ਆਏ ਹੋ, ਬਾਂਹ ਪਕੜੀ ਹੈ, ਜਾ ਹੁਣ ਅੱਜ ਤੋਂ ਬਾਅਦ ਔਰੰਗਜ਼ੇਬ ਤੁਹਾਡੇ ਤਿਲਕ ਤੇ ਜੰਜੂ ਨਹੀਂ ਲਾ ਸਕੇਗਾ। ਤੇਗ ਬਹਾਦਰ ਦਾ ਸੀਸ ਲੱਥਦਾ ਲੱਥ ਜਾਏਗਾ, ਪਰ ਤੁਹਾਡੇ ਜੰਜੂ ਨਹੀਂ ਲਹਿਣ ਦਿਆਂਗੇ। ਪਾਤਸ਼ਾਹ ਨੇ ਨਾਲ ਕਿਹਾ, ਤੁਹਾਡਾ ਸੰਬੰਧ ਹੁਣ ਦਾ ਥੋੜ੍ਹੀ ਹੈ ਸਾਡੇ ਨਾਲ। ਪੀੜ੍ਹੀ ਦਰ ਪੀੜ੍ਹੀ ਤੁਹਾਡੇ ਬਜ਼ੁਰਗ, ਪਿਓ, ਦਾਦੇ, ਪੜਦਾਦੇ ਗੁਰੂ ਨਾਨਕ ਦੇ ਘਰ ਨਾਲ ਜੁੜੇ ਨੇ। ਉਹਨੇ ਹੱਥ ਜੋੜ ਕੇ ਕਿਹਾ, ਪਾਤਸ਼ਾਹ, ਮੇਰੇ ਪੜਦਾਦੇ ਵੀ ਗੁਰੂ ਦੀ ਸ਼ਰਨ ਵਿੱਚ ਰਹੇ ਨੇ, ਪਾਤਸ਼ਾਹ ਸਾਨੂੰ ਵੀ ਆਪਣੀ ਸ਼ਰਨ ਵਿੱਚ ਆਇਆਂ ਦੀ ਲਾਜ ਰੱਖੋ। ਕਿਉਂਕਿ ਪੰਡਤ ਕਿਰਪਾ ਰਾਮ ਉਹ ਹੈ, ਕਦੇ ਇਤਿਹਾਸ ਪੜ੍ਹਿਓ, ਤਵਾਰੀਖ ਕਹਿੰਦੀ ਹੈ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਪਹਿਲੇ ਜਾਮੇ ਕਸ਼ਮੀਰ ਗਏ ਨਾ, ਉੱਥੇ ਇੱਕ ਬਹੁਤ ਵਿਦਵਾਨ ਪੰਡਤ ਸੀ, ਜਿਹਦਾ ਨਾਮ ਇਤਿਹਾਸ ਵਿੱਚ ਆਇਆ ਪੰਡਤ ਬ੍ਰਹਮਦਾਸ। ਬ੍ਰਹਮਦਾਸ ਕੋਲ ਗ੍ਰੰਥਾਂ ਦੇ ਗੱਡੇ ਭਰੇ ਹੁੰਦੇ ਸਨ। ਉਹ ਦੂਜਿਆਂ ਨਾਲ ਵਿਚਾਰ ਚਰਚਾ ਕਰਦਾ ਸੀ, ਜਿਹੜਾ ਹਾਰ ਜਾਵੇ ਉਹਦੇ ਗ੍ਰੰਥ ਜ਼ਬਤ ਕਰ ਲੈਂਦਾ ਸੀ। ਬੜੇ ਬੜੇ ਵਿਦਵਾਨ ਪੰਡਤ ਉਹਦੇ ਨਾਲ ਵਿਚਾਰ ਕਰਨ ਤੋਂ ਡਰਦੇ ਸੀ, ਕਿਉਂਕਿ ਉਹਦੇ ਕੋਲ ਗਿਆਨ ਬੜਾ ਸੀ। ਪਰ ਉਹਨੂੰ ਗਿਆਨ ਹੁੰਦਿਆਂ ਹੰਕਾਰ ਸੀ, ਉਹ ਦੂਜਿਆਂ ਦੇ ਗ੍ਰੰਥ ਜ਼ਬਤ ਕਰ ਲੈਂਦਾ ਸੀ। ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਕਸ਼ਮੀਰ ਗਏ, ਜਦੋਂ ਬ੍ਰਹਮਦਾਸ ਮਿਲਿਆ, ਉਹਨੇ ਗੱਡੇ ਭਰੇ ਹੋਏ ਗ੍ਰੰਥਾਂ ਦੇ, ਪਾਤਸ਼ਾਹ ਨਾਲ ਵਿਚਾਰ ਚਰਚਾ ਕਰਨ ਲੱਗਾ। ਹਜ਼ੂਰ ਸੁਣਦੇ ਰਹੇ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਅਖੀਰ ਵਿੱਚ ਇੱਕੋ ਗੱਲ ਕਹੀ, ਪੰਡਤ ਬ੍ਰਹਮਦਾਸ, ਇਹ ਵਿੱਦਿਆ ਦਾ ਗਿਆਨ ਤੁਹਾਨੂੰ ਰੱਬ ਤੱਕ ਨਹੀਂ ਲਿਜਾ ਸਕਦਾ। ਖਾਲੀ ਗਿਆਨ ਤੇ ਗ੍ਰੰਥ ਪਰਮਾਤਮਾ ਤੱਕ ਨਹੀਂ ਲੈ ਕੇ ਜਾਂਦੇ। ਇਸ ਗ੍ਰੰਥ ਦੇ ਗਿਆਨ ਨਾਲ ਤੁਸੀਂ ਰੱਬ ਤੱਕ ਨਹੀਂ ਪਹੁੰਚੋਗੇ। ਰੱਬ ਨੂੰ ਮਿਲਣ ਵਾਸਤੇ ਇੱਕੋ ਗੱਲ ਦੀ ਲੋੜ ਹੈ, ਸਭ ਕੁਝ ਹੁੰਦਿਆਂ ਹੰਕਾਰ ਛੱਡ, ਨਿਰੰਕਾਰ ਉਸੇ ਵਕਤ ਪ੍ਰਗਟ ਹੋ ਜਾਂਦਾ ਹੈ। ਹੰਕਾਰ ਛੱਡਣ ਦੀ ਦੇਰ ਹੈ, ਰਾਮ ਉਸੇ ਵਕਤ ਹਿਰਦੇ 'ਚ ਪ੍ਰਗਟ ਹੋ ਜਾਂਦਾ ਹੈ। ਤੇਰੇ ਹੰਕਾਰ ਕਰਕੇ ਰਾਮ ਨਹੀਂ ਅੰਦਰ ਵਸਿਆ। ਪਾਤਸ਼ਾਹ ਨੇ ਜਦੋਂ ਉਹਨੂੰ ਸਿੱਧੇ ਮੁਖਾਤਬ ਹੋ ਕੇ ਬਚਨ ਕਹੇ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਵੇੜੀ ਪਾਈਐ, ਪੜ ਪੜ ਗੱਡੀਏ ਖਾਤ, ਪੜੀਏ ਜੇਤੇ ਵਰਸ ਵਰਸ, ਪੜੀਏ ਜੇਤੇ ਮਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਣਾ ਝਾਖ। ਸਾਰੀ ਉਮਰ ਪੜ੍ਹੀ ਜਾਓ, ਇਹਦੇ ਨਾਲ ਕੀ ਹੁੰਦਾ ਹੈ? ਇੱਕੋ ਗੱਲ ਨਾਲ ਰੱਬ ਮਿਲਦਾ ਹੈ। ਹਉਮੈ ਛੱਡ, ਰੱਬ ਹੁਣੇ ਮਿਲ ਪੈਣਾ। ਇਹੀਓ ਗੱਲ ਰਵਿਦਾਸ ਮਹਾਰਾਜ ਨੇ ਬਾਣੀ ਵਿੱਚ ਕਹੀ, ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਭਗਤ ਰਵਿਦਾਸ ਜੀ ਕਹਿੰਦੇ, ਜਿੰਨੀ ਦੇਰ ਹਮਾ ਸੀ ਰੱਬ ਆਇਆ ਨਹੀਂ, ਮੈਂ ਮਿਟਣ ਦੀ ਦੇਰ ਹੈ, ਰੱਬ ਹਾਜ਼ਰ ਹੋ ਗਿਆ। ਰੱਬ ਸਭ ਤੋਂ ਨੇੜੇ ਹੈ। ਕਿਸੇ ਨੂੰ ਮਿਲਣ ਵਾਸਤੇ ਬਾਹਰ ਜਾਣਾ ਪੈਂਦਾ ਹੈ। ਹੁਣ ਤੁਹਾਨੂੰ ਇੱਥੇ ਕੋਈ ਮਿਲਣ ਆ ਜਾਏ, ਉਹ ਜੀ ਤੁਹਾਨੂੰ ਬੁਲਾ ਰਿਹਾ, ਤੁਸੀਂ ਉੱਠ ਕੇ ਕੀ ਕਰੋਗੇ? ਬਾਹਰ ਜਾਓਗੇ ਉਹਦੇ ਕੋਲ? ਰੱਬ ਨੂੰ ਮਿਲਣ ਵਾਸਤੇ ਬਾਹਰ ਜਾਣ ਦੀ ਲੋੜ ਨਹੀਂ, ਅੰਦਰ ਜਾਣਾ ਪੈਂਦਾ, ਕਿਉਂਕਿ ਕਹੁ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਜਦੋਂ ਪਾਤਸ਼ਾਹ ਕਿਹਾ, ਬ੍ਰਹਮਦਾਸ ਹੰਕਾਰ ਛੱਡ, ਨਿਰੰਕਾਰ ਤਾਂ ਹੁਣੇ ਮਿਲ ਜਾਏਗਾ। ਉਸੇ ਵਕਤ ਗੁਰੂ ਨਾਨਕ ਸਾਹਿਬ ਦੇ ਚਰਨਾਂ ਢਹਿ ਪਿਆ, ਪਾਤਸ਼ਾਹ ਮੇਰਾ ਹੰਕਾਰ ਦੂਰ ਕਰ ਦਿਓ। ਪਾਤਸ਼ਾਹ ਨੇ ਬਖਸ਼ਿਸ਼ ਕੀਤੀ। ਬ੍ਰਹਮਦਾਸ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦਾ ਸੇਵਕ ਹੋ ਗਿਆ। ਪੰਡਤ ਬ੍ਰਹਮਦਾਸ ਦਾ ਅੱਗੇ ਇੱਕ ਪੁੱਤਰ ਹੋਇਆ, ਬਹੁਤ ਵਿਦਵਾਨ ਪੰਡਤ, ਪੰਡਤ ਨਰੈਣ ਦਾਸ।
ਪੰਡਤ ਨਰੈਣ ਦਾਸ ਦਾ ਪੁੱਤਰ ਹੋਇਆ ਪੰਡਤ ਅੜੂ ਰਾਮ। ਪੰਡਤ ਅੜੂ ਰਾਮ ਦਾ ਪੁੱਤਰ ਅੱਗੇ ਹੋਇਆ ਪੰਡਤ ਕਿਰਪਾ ਰਾਮ, ਜਿਹੜਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ 400 ਪੰਡਤਾਂ ਨੂੰ ਲੈ ਕੇ ਕਸ਼ਮੀਰ ਤੋਂ ਭੇਖ ਬਦਲ ਕੇ ਆਇਆ, ਲੁਕਦਾ ਲੁਕਾਉਂਦਾ ਅਨੰਦਪੁਰ ਸਾਹਿਬ ਪਹੁੰਚਿਆ, ਹੱਥ ਜੋੜ ਕੇ ਕਿਹਾ, ਪਾਤਸ਼ਾਹ, ਸਾਡੇ ਤਿਲਕ ਜੰਜੂ ਦੀ ਰੱਖਿਆ ਕਰੋ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇੱਕੋ ਗੱਲ ਕਹੀ, ਬਸ ਵਿਸ਼ਵਾਸ ਰੱਖਿਓ, ਕਿਉਂਕਿ ਸਿੱਖ ਤੇ ਗੁਰੂ ਦਾ ਰਿਸ਼ਤਾ ਵਿਸ਼ਵਾਸ ਦੇ ਸਿਰ ਤੇ ਖੜਾ ਹੈ। ਜੇ ਵਿਸ਼ਵਾਸ ਹੈ, ਫਿਰ ਗੁਰੂ ਲਾਜ ਰੱਖਦਾ ਹੈ। ਪਾਤਸ਼ਾਹ ਨੇ ਬਚਨ ਕਹੇ, ਬਸ ਹੁਣ ਕਿਰਪਾ ਰਾਮ ਵਿਸ਼ਵਾਸ ਰੱਖਿਓ, ਹੁਣ ਔਰੰਗਜ਼ੇਬ ਤੁਹਾਡੇ ਤਿਲਕ ਜੰਜੂ ਨਹੀਂ ਲਾਹ ਸਕੇਗਾ। ਹਾਂ, ਦੇਸੀ ਘਿਓ ਤੇ ਤੇਲ ਦੀਆਂ ਜੋਤਾਂ ਸਨ, ਉਹਨੇ ਮੰਦਰਾਂ ਚੋਂ ਬੁਝਾ ਦਿੱਤੀਆਂ ਨੇ। ਜੇ ਉਹਨਾਂ ਜੋਤਾਂ ਨੂੰ ਦੁਬਾਰਾ ਜਗਾਉਣ ਵਾਸਤੇ ਸਾਨੂੰ ਆਪਣੀ ਰੱਤ ਵੀ ਪਾਉਣੀ ਪਈ, ਰੱਤ ਪਾ ਦਾਂਗੇ, ਪਰ ਜੋਤਾਂ ਮੰਦਰਾਂ ਦੀਆਂ ਨਹੀਂ ਬੁਝਣਗੀਆਂ। ਅੱਜ ਤੱਕ ਆਬਾਦ ਨੇ ਮੰਦਰ, ਸਦਾ ਹੀ ਰਹਿਣਗੇ। ਕਿਉਂ? ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੁਰਬਾਨੀ ਦਿੱਤੀ ਹੈ। ਤਿੰਨ ਗੁਰੂ ਦੇ ਸਿੱਖਾਂ ਦੀ ਸ਼ਹਾਦਤ ਹੋਈ ਹੈ ਉਹਦੇ ਵਾਸਤੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬੋਲੇ, ਕਹਿੰਦੇ, ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋਡੀਐ। ਕਿਰਪਾ ਰਾਮ, ਹੁਣ ਤੁਹਾਡੀ ਬਾਂਹ ਨਹੀਂ ਛੱਡਾਂਗੇ। ਪਾਤਸ਼ਾਹ ਅਨੰਦਪੁਰ ਸਾਹਿਬ ਤੋਂ 9 ਸਾਲ ਦੀ ਉਮਰ ਧੰਨ ਗੁਰੂ ਗੋਬਿੰਦ ਰਾਏ ਮਹਾਰਾਜ ਨੂੰ ਗੁਰਤਾ ਗੱਦੀ ਦੇ ਕੇ ਦਿੱਲੀ ਵੱਲ ਚੱਲ ਪਏ। ਔਰ ਦਿੱਲੀ ਦੀ ਧਰਤੀ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਅੱਖਾਂ ਦੇ ਸਾਹਮਣੇ ਤਿੰਨ ਸਿੱਖਾਂ ਦੀ ਸ਼ਹਾਦਤ ਹੋਈ। ਇੱਕ ਬੇਨਤੀ ਕਹਿ ਕੇ ਮੈਂ ਸਮਾਪਤੀ ਕਰਨੀ ਹੈ, ਸਮਾਂ ਸਮਾਪਤ ਹੋ ਗਿਆ ਹੈ। ਯਾਸਾ ਦਾ ਕਾਨੂੰਨ ਔਰੰਗਜ਼ੇਬ ਬਾਦਸ਼ਾਹ ਨੇ ਭੰਗ ਕਰ ਦਿੱਤਾ, ਕਿਉਂਕਿ ਜਿਹੜੇ ਹਕੂਮਤੀ ਲੋਕ ਹੁੰਦੇ ਨੇ, ਰਾਜੇ ਲੋਕ ਹੁੰਦੇ ਨੇ, ਆਪਣੀ ਲੋੜ ਵਾਸਤੇ ਉਹ ਕਾਨੂੰਨ ਬਣਾ ਵੀ ਲੈਂਦੇ ਨੇ, ਆਪਣੀ ਲੋੜ ਵਾਸਤੇ ਕਾਨੂੰਨ ਤੋੜ ਵੀ ਦਿੰਦੇ ਨੇ। ਇਹ ਰਾਜੇ ਲੋਕਾਂ ਕੋਲ ਹੁੰਦਾ ਹੈ। ਔਰੰਗਜ਼ੇਬ ਬਾਦਸ਼ਾਹ ਨੇ ਦਹਾਕਿਆਂ ਤੋਂ ਬਣਿਆ ਹੋਇਆ ਕਾਨੂੰਨ ਤੋੜਿਆ। ਯਾਸਾ ਦੇ ਅਧੀਨ ਹਮੇਸ਼ਾ ਸ਼ਹੀਦ ਕੀਤਾ ਜਾਂਦਾ ਸੀ। ਉਹਦਾ ਕਾਰਨ ਇਹ ਸੀ, ਇਸਲਾਮ ਨੇ ਕਾਨੂੰਨ ਬਣਾਇਆ ਸੀ, ਕਿਸੇ ਬੰਦੇ ਨੂੰ ਸ਼ਹੀਦ ਕਰਨਾ ਹੈ, ਉਹਦੀ ਰੱਤ ਨਹੀਂ ਨਿਕਲਣੀ ਚਾਹੀਦੀ, ਕਿਉਂਕਿ ਇਸਲਾਮ ਮੰਨਦਾ ਹੈ ਇੱਕ ਨੂੰ ਸ਼ਹੀਦ ਕਰੋ, ਉਹਦੀ ਰੱਤ ਤੋਂ ਅਨੇਕਾਂ ਸ਼ਹੀਦ ਪੈਦਾ ਹੋ ਜਾਂਦੇ ਨੇ। ਇਸ ਲਈ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਜਾਂ ਫਿਰ ਉਬਲਦੇ ਪਾਣੀ ਚੋਂ ਉਬਾਲਿਆ। ਕਿਉਂ? ਰੱਤ ਨਹੀਂ ਨਿਕਲਣੀ ਚਾਹੀਦੀ, ਖੂਨ ਨਹੀਂ ਨਿਕਲਣਾ ਚਾਹੀਦਾ। ਔਰੰਗਜ਼ੇਬ ਬਾਦਸ਼ਾਹ ਨੇ ਕਿਹਾ, ਬੰਦਾ ਡਰਦਾ ਹੀ ਖੂਨ ਤੋਂ ਹੈ। ਕਦੇ ਤੁਸੀਂ ਵੇਖੋਗੇ, ਆਮ ਬੰਦੇ ਦੇ ਸੱਟ ਲੱਗ ਜਾਏ, ਉਹ ਡਰਦਾ ਨਹੀਂ। ਜੇ ਉਹਦਾ ਖੂਨ ਨਿਕਲ ਕੇ ਚਿਹਰਾ ਲਹੂ ਨਾਲ ਭਿੱਜਿਆ ਹੋਵੇ, ਸਾਹਮਣੇ ਵਾਲੇ ਡਰ ਜਾਂਦੇ ਨੇ।
ਐਕਟਿਵਾ ਤੋਂ ਇੱਕ ਤੀਵੀਂ ਤੇ ਆਦਮੀ ਦੋਏ ਵਾਈਫ ਹਸਬੈਂਡ ਡਿੱਗੇ। ਉਹ ਜਦੋਂ ਲੇਡੀਜ਼ ਪਿੱਛੇ ਡਿੱਗੀ, ਐਕਸੀਡੈਂਟ ਹੋਇਆ, ਉਹਦੇ ਮਾੜੀ ਚੋਟ ਨਹੀਂ ਆਈ, ਉਹ ਡਿੱਗੀ, ਲੋਟਣੀਆਂ ਖਾ ਕੇ ਇੱਕਦਮ ਉੱਠ ਕੇ ਖੜ੍ਹੀ ਹੋ ਗਈ, ਬਿਲਕੁਲ ਸਹੀ, ਮਾੜੀਆਂ ਮੋਟੀਆਂ ਰਗੜਾਂ ਲੱਗੀਆਂ। ਪਰ ਜਦੋਂ ਉਹਨੇ ਆਪਣੇ ਘਰ ਵਾਲੇ ਦਾ ਮੂੰਹ ਵੇਖਿਆ, ਲਹੂ ਲੁਹਾਨ ਹੋਇਆ, ਸਿਰ ਫਟਿਆ, ਬੇਹੋਸ਼ ਹੋ ਕੇ ਡਿੱਗ ਪਈ। ਇਹਦਾ ਮਤਲਬ ਲਹੂ ਜਿਹੜਾ ਹੈ, ਉਹ ਖੂਨ ਦੂਜੇ ਨੂੰ ਡਰ ਦਿੰਦਾ ਹੈ। ਇਸ ਲਈ ਔਰੰਗਜ਼ੇਬ ਬਾਦਸ਼ਾਹ ਨੇ ਕਿਹਾ, ਯਾਸਾ ਕਾਨੂੰਨ ਤੋੜ ਦਿਓ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਆਰੇ ਨਾਲ ਚੀਰ ਕੇ ਵੱਢ ਦਿਓ ਭਾਈ ਮਤੀ ਦਾਸ ਨੂੰ। ਕਿਉਂ? ਖੂਨ ਦੀਆਂ ਫੁਹਾਰਾਂ ਪੈਣਗੀਆਂ, ਗੁਰੂ ਤੇਗ ਬਹਾਦਰ ਮਹਾਰਾਜ ਡਰ ਜਾਣਗੇ। ਲਹੂ ਦੇਖ ਕੇ ਬੰਦਾ ਡਰਦਾ ਹੈ। ਏਦਾਂ ਦਾ ਤਸੀਹਾ ਦਿਓ, ਆਰੇ ਨਾਲ ਚੀਰੋ, ਗੁਰੂ ਤੇਗ ਬਹਾਦਰ ਮਹਾਰਾਜ ਦੇਖ ਕੇ ਡਰ ਜਾਣਗੇ ਔਰ ਇਹ ਕਹਿ ਦੇਣਗੇ, ਮੈਂ ਹਿੰਦੂਆਂ ਦੇ ਤਿਲਕ ਜੰਜੂ ਦੀ ਰੱਖਿਆ ਨਹੀਂ ਕਰ ਸਕਦਾ, ਪੂਰਾ ਹਿੰਦੁਸਤਾਨ ਮੁਸਲਮਾਨ ਹੋ ਜਾਏਗਾ। ਪਰ ਕੌਣ ਦੱਸੇ ਔਰੰਗਜ਼ੇਬ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਤੂੰ ਡਰਾ ਨਹੀਂ ਸਕਦਾ। ਪਤਾ ਕਿਉਂ? ਉਹ ਤਾਂ ਦੁਨੀਆ ਦੇ ਲੋਕਾਂ ਨੂੰ ਕਹਿੰਦੇ ਨੇ, ਨਾ ਡਰਨਾ, ਨਾ ਡਰਾਉਣਾ, ਦੋਵਾਂ ਚੀਜ਼ਾਂ ਪਾਪ ਨੇ। ਡਰਨਾ ਵੀ ਪਾਪ ਹੈ, ਡਰਾਉਣਾ ਵੀ ਪਾਪ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਡਰ ਦੇਣਾ, ਨਾ ਕਿਸੇ ਤੋਂ ਡਰਨਾ, ਦੋਵੇਂ ਚੀਜ਼ਾਂ ਪਾਪ ਨੇ। ਕਿਸੇ ਨੂੰ ਡਰਾ ਕੇ ਰੱਖਣਾ ਵੀ ਪਾਪ ਹੈ, ਕਿਸੇ ਤੋਂ ਡਰਨਾ ਵੀ ਪਾਪ ਹੈ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਰੰਚਕ ਨਾ ਡੋਲੇ। ਔਰੰਗਜ਼ੇਬ ਬਾਦਸ਼ਾਹ ਨੇ ਕਾਜੀ ਤੇ ਸੂਬੇਦਾਰ ਮੁਫਲਸ ਖਾਨ ਨੂੰ ਕਿਹਾ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਕਲਮ ਕਰ ਦਿਓ। ਸੀਸ ਕਲਮ ਭਾਵ ਧੜ ਨਾਲੋਂ ਸਿਰ ਵੱਢ ਦਿਓ। ਜਦੋਂ ਸੀਸ ਕਲਮ ਕਰਨ ਦਾ ਹੁਕਮ ਸੁਣਾਇਆ ਦਿੱਲੀ ਦੇ ਚਾਂਦਨੀ ਚੌਂਕ ਵਿੱਚ, ਲਾਲ ਕਿਲੇ ਦੇ ਸਾਹਮਣੇ, ਗੁਰੂ ਤੇਗ ਬਹਾਦਰ ਮਹਾਰਾਜ ਖੁਸ਼ ਹੋਏ, ਹੱਸ ਪਏ, ਮੁਸਕਰਾਏ। ਮੁਫਲਸ ਖਾਨ ਕਹਿੰਦਾ, ਮਹਾਰਾਜ, ਤੁਹਾਡੇ ਗਲ 'ਚ ਹਾਰ ਪਾਉਣ ਦਾ ਹੁਕਮ ਨਹੀਂ ਹੋਇਆ। ਪਾਤਸ਼ਾਹ, ਤੁਹਾਡੇ ਸੀਸ ਵਿੱਚ ਹਾਰ ਨਹੀਂ ਪਾਉਣੇ, ਸੀਸ ਕਲਮ ਕਰਨ ਦਾ ਹੁਕਮ ਹੋਇਆ। ਖੁਸ਼ ਕਿਉਂ ਹੋ ਰਹੇ ਹੋ? ਪਾਤਸ਼ਾਹ ਕਹਿੰਦੇ, ਤਾਈਓਂ ਤਾਂ ਖੁਸ਼ ਹੋ ਰਹੇ ਹਾਂ, ਤੁਸੀਂ ਸੀਸ ਕਲਮ ਕਰਨ ਦਾ ਹੁਕਮ ਦਿੱਤਾ। ਮਹਾਰਾਜ, ਖੁਸ਼ ਕਿਉਂ ਹੋ ਰਹੇ ਹੋ? ਪਾਤਸ਼ਾਹ ਕਹਿੰਦੇ, ਕਲਮ ਕੀਤੀਆਂ ਚੀਜ਼ਾਂ ਵਧਦੀਆਂ ਨੇ। ਆਹ ਚੀਜ਼ ਨੋਟ ਕਰਿਓ ਤੇ, ਕਲਮ ਕੀਤੀਆਂ ਚੀਜ਼ਾਂ ਵਧਦੀਆਂ ਨੇ। ਜੇ ਕਿਸੇ ਕਾਨੇ ਨੂੰ ਘੜ ਕੇ ਕਲਮ ਬਣਾ ਲਈਏ ਨਾ, ਚਾਕੂ ਨਾਲ ਕਲਮ। ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ, ਉਹ ਤਾਂ ਪੈਨ ਨਾਲ ਲਿਖਦੇ, ਵੱਡੀਆਂ ਉਮਰਾਂ ਵਾਲੇ ਤੁਹਾਨੂੰ ਪਤਾ ਹੈ, ਪਹਿਲਾਂ ਕਲਮ ਨਾਲ ਲਿਖਿਆ ਜਾਂਦਾ ਸੀ। ਜੇ ਚਾਕੂ ਨਾਲ ਕਾਨਾ ਘੜ ਕੇ ਕਲਮ ਬਣਾ ਲਈਏ, ਕਲਮਾਂ ਘੜੀਆਂ ਹੋਈਆਂ ਸਾਧ ਸੰਗਤ ਸਦੀਆਂ ਦਾ ਇਤਿਹਾਸ ਲਿਖਦੀਆਂ ਨੇ, ਔਰ ਕਲਮਾਂ ਨਾਲ ਲਿਖਿਆ ਇਤਿਹਾਸ ਸਦੀਆਂ ਤੱਕ ਜਿਉਂਦਾ ਰਹਿੰਦਾ ਹੈ। ਇਸ ਲਈ ਕਲਮਾਂ ਨਾਲ ਲਿਖਿਆ ਇਤਿਹਾਸ ਜੀਵਤ ਰਹਿੰਦਾ ਹੈ। ਸਿਰ ਕਲਮ ਕਰਨ ਦਾ ਹੁਕਮ ਦਿੱਤਾ ਹੈ। ਇੱਕ ਬੂਟਾ ਹੁੰਦਾ ਜੀ ਗੁਲਾਬ ਦਾ, ਤੁਸੀਂ ਦੇਖਿਓ, ਗੁਲਾਬ ਦੀ ਕਲਮ ਘੜ ਕੇ ਕਿਤੇ ਲਾ ਦਿਓ ਨਾ, ਗੁਲਾਬ ਦੀ ਟਾਹਣੀ ਚਾਕੂ ਨਾਲ ਕਰ ਦੇਣਾ, ਕਲਮ ਕੱਟ ਕੇ ਲਾ ਦਿਓ, ਮਿੱਟੀ ਵਿੱਚ ਲੱਗਣ ਦੀ ਦੇਰ ਹੈ, ਥੋੜੇ ਦਿਨਾਂ ਬਾਅਦ ਵੇਖਿਓ ਉਹ ਘੜੀ ਹੋਈ ਕਲਮ ਆਪਣੇ ਵਰਗਾ ਇੱਕ ਗੁਲਾਬ ਹੋਰ ਪੈਦਾ ਕਰ ਦਿੰਦੀ ਹੈ। ਗੁਲਾਬ ਦਾ ਬੂਟਾ ਕਲਮ ਘੜ ਕੇ ਲਾ ਦਿਓ, ਗੁਲਾਬ ਵੱਧਦਾ। ਪਾਤਸ਼ਾਹ ਕਹਿੰਦੇ ਸਿਰ ਕਲਮ ਕਰਨ ਦਾ ਹੁਕਮ ਦਿੱਤਾ ਹੈ। ਔਰੰਗਜ਼ੇਬ ਮੁਫਲਸ ਖਾਨ, ਇਹ ਹੁਣ ਸੀਸ ਦੇਣ ਦਾ, ਕਲਮ ਕਰਨ ਦਾ ਜਿਹੜਾ ਹੁਕਮ ਦਿੱਤਾ ਹੈ, ਹੁਣ ਸੀਸ ਦੇਣ ਦਾ ਪ੍ਰਥਾ ਵਧੇਗੀ, ਦੇਣ ਵਾਲਿਆਂ ਦੀ ਗਿਣਤੀ ਵਧੇਗੀ। ਇੱਕ ਸੀਸ ਲਿਆ, ਸੈਂਕੜੇ ਸੀਸ ਦੇਣ ਵਾਲੇ ਪੈਦਾ ਹੋਣਗੇ। ਸਾਧ ਸੰਗਤ, ਇਹੀਓ ਇੱਕ 14 ਸਾਲਾਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਪ੍ਰੈਕਟੀਕਲ ਹੋਇਆ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਹੜੀ ਗੱਲ ਕਹੀ ਸੀ, ਔਰੰਗਜ਼ੇਬ, ਜਿਨ੍ਹਾਂ ਨੂੰ ਤੁਸੀਂ ਕਮਜ਼ੋਰ ਕਹਿੰਦੇ ਹੋ, ਨੀਚ ਕਹਿੰਦੇ ਹੋ, ਜਿਨ੍ਹਾਂ ਨੂੰ ਤੁਸੀਂ ਝੀਰ, ਨਾਈ, ਛੀਂਬੇ, ਜੁਲਾਹੇ, ਚਮਿਆਰ, ਜਿਨ੍ਹਾਂ ਨੂੰ ਤੁਸੀਂ ਕਮਜ਼ੋਰ, ਡਰਪੋਕ ਕਹਿੰਦੇ ਹੋ, ਮੇਰੇ ਸੀਸ ਦੀ ਕੁਰਬਾਨੀ ਤੋਂ ਬਾਅਦ ਦੇਖਿਓ, ਉਹਨਾਂ ਨੇ ਹੱਸ ਕੇ ਗੁਰੂ ਨੂੰ ਸੀਸ ਦਿਆ ਕਰਨਾ। 14 ਸਾਲਾਂ ਬਾਅਦ 1699 ਈਸਵੀ ਦੀ ਵਿਸਾਖੀ ਨੂੰ ਪੰਜ ਸੀਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਂਟ ਕਰਨ ਵਾਲੇ ਉੱਠ ਕੇ ਖੜੇ ਹੋ ਗਏ। ਮਹਾਰਾਜ, ਮੇਰਾ ਸੀਸ ਹਾਜ਼ਰ ਹੈ। ਗੁਰੂ ਨੂੰ ਸੀਸ ਦੇਣ ਵਾਲੇ ਪੈਦਾ ਹੋ ਗਏ। ਕਿਉਂ? ਸੀਸ ਕਲਮ ਕੀਤਾ ਵੱਧਦਾ। ਅੱਜ ਉਹਦਾ ਪ੍ਰੈਕਟੀਕਲ ਫਿਰ ਹੋਇਆ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਹਿੰਦੁਸਤਾਨ ਵਿੱਚ ਮੰਦਰ ਸਦਾ ਲਈ ਆਬਾਦ ਹੋ ਗਏ, ਮੰਦਰਾਂ ਦੀਆਂ ਜੋਤਾਂ ਸਦਾ ਲਈ ਜਗ ਗਈਆਂ, ਮੰਦਰ ਸਦਾ ਵਾਸਤੇ ਆਬਾਦ ਹੋ ਗਏ। ਕਿਉਂ? ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੀ ਰਕਤ ਪਾ ਕੇ ਸਦਾ ਵਾਸਤੇ ਆਬਾਦ ਕਰ ਦਿੱਤੇ। ਇੱਕ ਵਿਦਵਾਨ ਲਿਖਦਾ ਹੈ, ਕਹਿੰਦਾ ਚਾਨਣੀ ਚੌਂਕ ਪਤਾ ਕਿਉਂ ਕਹਿੰਦੇ ਸੀ ਉਹਨੂੰ? ਲਾਲ ਕਿਲੇ ਦੇ ਸਾਹਮਣੇ ਚਾਂਦਣੀ ਚੌਂਕ। ਚਾਨਣੀ ਚੌਂਕ ਉਹਨੂੰ ਚਾਨਣ ਕਰਕੇ। ਉੱਥੇ ਲਾਲ ਕਿਲੇ ਦੇ ਰਾਜੇ, ਰਾਣੀਆਂ, ਰਾਜਕੁਮਾਰ, ਬੇਗਮਾਂ ਰਾਤ ਨੂੰ ਚੌਂਕ 'ਚ ਬਹਿੰਦੇ ਸਨ। ਤੇਲ ਪਾ ਕੇ ਸੈਂਕੜੇ ਦੀਵੇ ਜਗਾਏ ਜਾਂਦੇ ਸੀ। ਅੱਧੀ ਰਾਤ ਤੱਕ ਦੀਵਿਆਂ ਨਾਲ ਚਾਨਣ ਨਾਲ ਭਰਿਆ ਚੌਂਕ ਹੁੰਦਾ ਸੀ, ਜਿਵੇਂ ਦੀਵਾਲੀ ਹੋਵੇ। ਉਹ ਚੌਂਕ ਵਿੱਚ ਚਾਨਣ ਰਹਿੰਦਾ ਸੀ। ਅੱਧੀ ਰਾਤ ਤੱਕ ਬੇਗਮਾਂ, ਰਾਜਕੁਮਾਰ, ਰਾਜਕੁਮਾਰੀਆਂ ਉੱਥੇ ਬੈਠੇ ਰਹਿੰਦੇ ਸੀ। ਲੋਕ ਵੇਖਣ ਆਉਂਦੇ ਸੀ, ਦਿੱਲੀ 'ਚ ਕੋਈ ਲਾਲ ਕਿਲੇ ਦੇ ਸਾਹਮਣੇ ਚਾਨਣੀ ਚੌਂਕ ਹੈ। ਪਰ ਉਹ ਵਿਦਵਾਨ ਲਿਖਦਾ ਹੈ, ਹੁਣ ਦੀਵਿਆਂ ਦੀ ਚਾਨਣੀ ਕਰਕੇ ਨਹੀਂ ਹੈ ਚਾਂਦਣੀ ਚੌਂਕ। ਜਦੋਂ ਦਾ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਿੱਤਾ ਹੈ, ਚੌਂਕ ਦੇ ਤਿੰਨ ਖੁੰਝਿਆਂ ਵਿੱਚ ਗੁਰੂ ਦੇ ਤਿੰਨ ਸਿੱਖ ਭਾਈ ਮਤੀ ਦਾਸ ਸਾਹਿਬ, ਭਾਈ ਦਿਆਲਾ, ਭਾਈ ਸਤੀ ਦਾਸ ਸ਼ਹੀਦ ਹੋਏ ਨੇ। ਉਦੋਂ ਦਾ ਦਿੱਲੀ ਦਾ ਚੌਂਕ ਦੀਵਿਆਂ ਦੀ ਚਾਨਣੀ ਕਰਕੇ ਚਾਂਦਣੀ ਚੌਂਕ ਨਹੀਂ, ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਕਰਕੇ ਚਾਂਦਣੀ।